ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Mannat Designer Boutique Faridkot ਤੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ Handwork ਦੇ ਕੁਝ ਕੁ ਸੂਟ ਦਿਖਾਵਾਂਗੇ। ਉਹਦੇ ਵਿੱਚ ਡਿਜ਼ਾਈਨ ਆਪਣੇ ਕੋਲੇ ਦੋ ਰਹਿਣਗੇ ਤੇ ਕਲਰ ਚੁਆਇਸ ਹੈਗੀ ਆ। ਤੁਸੀਂ ਕਲਰ ਦੇ ਹਿਸਾਬ ਨਾਲ ਆਪਦਾ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਤੇ ਉਹ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਸਕਦੇ ਹੋ। ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਹਾਂਜੀ, ਜਿਹੜਾ ਆਪਣਾ ਪਹਿਲਾ ਸੂਟ ਹੈ, ਇਹਨਾਂ ਸਾਰੇ ਸੂਟਾਂ ਦਾ ਪਹਿਲਾਂ ਮੈਂ ਦੱਸਦਾ ਵੀ ਜਿਹੜਾ ਸਟੱਫ ਆ ਉਹ ਜਾਰਜਟ ਦਾ ਰਹੂਗਾ, ਪੂਰੀ ਸੌਫਟ ਜਾਰਜਟ ਹੋਊਗੀ ਤੇ ਬਾਕੀ ਇਹਨਾਂ ਦੇ ਦੁਪੱਟੇ ਜਿਹੜੇ ਉਹ ਵੀ ਜਾਰਜਟ ਸਟੱਫ ਦੇ ਹੀ ਹੋਣਗੇ। ਪਹਿਲਾ ਡਿਜ਼ਾਈਨ ਆਪਣੇ ਕੋਲੇ ਹੈਗਾ ਇਹ ਵਾਲਾ। ਇਧਰ ਨੈਕ ਦੇ ਉੱਤੇ ਤੁਸੀਂ ਡਿਟੇਲਿੰਗ ਚੈੱਕ ਕਰ ਸਕਦੇ ਹੋ, ਦਬਕਾ ਸਿੱਪੀ ਤੇ ਮੋਤੀ ਦਾ ਵਰਕ ਕੀਤਾ ਹੋਇਆ ਆ। ਇਹਦੇ ਪੈਨਲਸ ਦੇ ਉੱਪਰ ਬਾਕਸਸ ਬਣੇ ਹੋਏ ਆ ਜੀ, ਇਦਾਂ ਕਰਕੇ ਬਹੁਤ ਹੀ ਸਫਾਈ ਨਾਲ ਵਰਕ ਕੀਤਾ ਹੋਇਆ, ਪੂਰਾ Handwork ਹੈ ਸਾਰਾ। ਆ ਇਹਦੀਆਂ ਸਲੀਵਸ ਆ ਗਈਆਂ। ਚੁੱਕ ਕੇ ਦਿਖਾਈ ਮਾੜਾ ਜਿਹਾ ਸੂਟ, ਪੂਰੇ ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਲੱਗਦੀ ਆ। ਕਲਰ ਦਾ ਹਲਕਾ ਫੁਲਕਾ ਫਰਕ ਆਊਗਾ, ਉਹ ਤੁਸੀਂ ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੋਊਗਾ ਉਹਦੀ ਤੁਸੀਂ ਪ੍ਰੋਪਰ ਇੱਕ ਵਾਰੀ ਫੋਟੋ ਦੁਬਾਰਾ ਸਾਨੂੰ ਮੈਸੇਜ ਕਰਕੇ ਮੰਗਵਾ ਸਕਦੇ ਹੋ। ਹਾਂਜੀ, ਇਹ ਤਾਂ ਹੈਗਾ ਆਪਣਾ ਸੂਟ, ਇਹਦੇ ਨਾਲ ਦਾ ਦੁਪੱਟਾ ਦਿਖਾਉਣੇ ਆ। ਹਾਂਜੀ, ਇਹ ਇਹਦਾ ਦੁਪੱਟਾ, ਜ਼ਿਗਜ਼ੈਗ ਦੀ ਲੇਸਿੰਗ ਵਿਚਾਲੇ ਪੂਰੇ ਦੁਪੱਟੇ ਦੇ ਵਿੱਚ ਕੀਤੀ ਹੋਈ ਹੈ ਤੇ ਫੋਰ ਸਾਈਡ ਤੇ ਵੀ ਲੈਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਇੱਕ ਕਲਰ ਆਪਣੇ ਕੋਲੇ ਇਹ ਹੈ, ਪੈਸਟਲ ਗ੍ਰੀਨ ਜਿਹਾ ਕਲਰ ਆ ਜਾਂਦਾ ਜੀ। ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਆ ਉਹ ਹੈ ਬਹੁਤ ਹੀ ਸੋਹਣਾ ਵਾਈਨ ਕਲਰ, ਡਾਰਕ ਵਾਈਨ ਹੈ। ਵੀਡੀਓ ਵਿੱਚ ਮੇਰੇ ਕੋਲੇ ਕਲਰ ਬਹੁਤ ਲਾਈਟ ਦਿਖ ਰਿਹਾ ਤੇ ਬਟ ਪੂਰਾ ਡਾਰਕ ਵਾਈਨ ਕਲਰ ਹੈ ਇਹ। ਕੋਸ਼ਿਸ਼ ਕਰਦੀ ਹਾਂ ਵੀ ਜੇ ਕਲਰ ਸਹੀ ਆਵੇ ਤਾਂ। ਲਾਈਟ ਬੰਦ ਕਰਕੇ ਦੇਖੀਏ ਇੱਕ। ਹਾਂਜੀ, ਹੁਣ ਕਲਰ ਥੋੜਾ ਸਹੀ ਆ ਰਿਹਾ। ਬਿਲਕੁਲ ਸੇਮ ਡਿਜ਼ਾਈਨ ਹੈ ਜੀ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਮੈਂ, ਉਹਦਾ ਇਹ ਸੈਕਿੰਡ ਕਲਰ ਆ। ਇੱਧਰ ਇਹਦੀਆਂ ਸਲੀਵਸ ਆ ਗਈਆਂ, ਡਾਰਕ ਵਾਈਨ ਕਲਰ। ਜਿਹੜਾ ਇਹਦਾ ਥਰਡ ਕਲਰ ਆ ਉਹ ਹੈ ਫਰੋਜ਼ੀ ਕਲਰ, ਬਹੁਤ ਹੀ ਸੋਹਣਾ ਫਰੋਜ਼ੀ ਆ। ਆ ਦੇਖੋ ਜੀ, ਇਹ ਹੈ ਫਰੋਜ਼ੀ ਕਲਰ। ਇਹਦੇ ਨਾਲ ਵੀ ਜਿਹੜਾ ਦੁਪੱਟਾ ਏ ਉਹ ਜਾਰਜਟ ਸਟੱਫ ਦਾ ਤੇ ਉਦਾਂ ਹੀ ਦੁਪੱਟੇ ਦੇ ਉੱਪਰ ਹੈ ਜਿਹੜੀ ਲੈਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਜੀ। ਜਿਹੜਾ ਸੈਕਿੰਡ ਡਿਜ਼ਾਈਨ ਹੈ ਆਪਣੇ ਕੋਲੇ ਉਹ ਇਹ ਵਾਲਾ ਏ, ਮੌਵ ਕਲਰ ਦਾ ਸੂਟ ਹੈ ਇਹ। ਇਹ ਮੌਵ ਕਲਰ ਦਾ ਸੂਟ ਹੈ ਜੀ, ਇਹਦੇ ਤੇ ਵੀ ਬਹੁਤ ਸੋਹਣਾ ਵਰਕ ਹੋਇਆ। ਆ ਇਹਦੀਆਂ ਸਲੀਵਸ ਆ ਗਈਆਂ ਇੱਧਰ।
ਇਹ ਵੀ ਜਾਰਜਟ ਸਟੱਫ ਹੋਊਗਾ। ਇਹਦਾ ਦੁਪੱਟਾ ਜਿਹੜਾ ਉਹ ਵੀ ਜਾਰਜਟ ਸਟੱਫ ਦਾ ਹੀ ਆ। ਦੁਪੱਟੇ ਦੇ ਵਿੱਚ ਲਾਈਨਿੰਗ ਆ ਜ਼ਿਗਜ਼ੈਗ ਦੇ ਨਾਲ ਤੇ ਫੋਰ ਸਾਈਡ ਇਦਾਂ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਇੱਕ ਆਪਣੇ ਕੋਲੇ ਇਹ ਫਸਟ ਕਲਰ ਹੈ ਇਹਦਾ। ਇਹਦਾ ਸੈਕਿੰਡ ਕਲਰ ਹੈ ਜੀ ਬਲੈਕ, ਬਿਲਕੁਲ ਜ਼ੈਡ ਬਲੈਕ ਕਲਰ ਆ। ਥਰਡ ਕਲਰ ਇਹਦਾ ਰਾਣੀ ਸ਼ੇਡ ਹੈ ਜੀ। ਨੈਕਸਟ ਅਗਲਾ ਹੈਗਾ ਥੋੜਾ ਮੌਵ, ਸੌਰੀ ਮੌਵ ਨਹੀਂ, ਪਿਸਟਲ ਗ੍ਰੀਨ ਜਿਹਾ ਕਲਰ ਆ। ਸਿੱਧਾ ਕਰ। ਇਹ ਗ੍ਰੀਨ ਕਲਰ ਆ ਗਿਆ। ਨੈਕਸਟ ਅਗਲਾ ਹੈਗਾ ਆਪਣੇ ਕੋਲੇ ਮਹਿੰਦੀ ਕਲਰ। ਇਹ ਆ ਮਹਿੰਦੀ ਕਲਰ। ਇਹ Handwork ਦੇ ਸੂਟ ਸੀ ਆਪਣੇ ਕੋਲੇ ਤੇ ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤੇ ਉਹ ਤੁਸੀਂ ਸਕਰੀਨਸ਼ਾਟ ਭੇਜ ਕੇ WhatsApp ਦੇ ਉੱਪਰ ਆਪਦੀ ਜਿਹੜੀ ਬੁਕਿੰਗ ਹੈ ਉਹ ਕਰਵਾ ਸਕਦੇ ਹੋ। ਤੇ ਕੁਛ ਕੁ ਆਪਣੇ ਕੋਲੇ ਕਰੇਪ ਦੇ ਸੂਟਾਂ ਦਾ ਤੇ ਸੁਸ਼ੀ ਸਿਲਕ ਤੇ ਟਾਈ ਡਾਈ ਦਾ ਵੀ ਪਏ ਆ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਅ ਕਰਦੇ ਆ ਉਹ ਵਾਲੇ ਸੂਟ ਹੈ ਜਿਹੜੇ। ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਵੀਡੀਓਜ਼ ਤੁਹਾਡਾ ਥੋੜ੍ਹਾ ਜਿਹਾ ਗੈਪ ਪੈ ਜਾਂਦਾ ਥੋੜ੍ਹਾ ਜਿਹਾ ਕੰਮ ਕਰਕੇ, ਤਾਂ ਕਰਕੇ, ਕਿਉਂਕਿ ਅਸੀਂ ਕੈਮਰਾਮੈਨ ਵੀ ਖੁਦ ਹੀ ਆ, ਐਡੀਟਿੰਗ ਵੀ ਅਸੀਂ ਖੁਦ ਕਰਨੀ ਹੁੰਦੀ ਹੈ, ਕੰਮ ਵੀ ਅਸੀਂ ਆਪ ਹੀ ਕਰਨਾ ਹੁੰਦਾ, ਤਾਂ ਕਰਕੇ ਸਾਡੇ ਤੋਂ ਵੀਡੀਓ ਨਹੀਂ ਬਣਾਈ ਜਾਂਦੀ। ਤੇ ਅੱਜ ਕੋਸ਼ਿਸ਼ ਕਰਦੇ ਹਾਂ ਵੀਡੀਓ ਬਣਾ ਬਣਾ ਕੇ ਰੱਖ ਲੈਂਦੇ ਹਾਂ ਤੇ ਡੇਲੀ ਤੁਹਾਨੂੰ ਇੱਕ ਵੀਡੀਓ ਜਿਹੜੀ ਅਪਲੋਡ ਕਰ ਦਿਆ ਕਰਾਂਗੇ। Thank you ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜਰੂਰ ਕਰਿਓ। Thank you.